ਮਾਮਲਾ ਇਹ ਕਿ ਇੱਕ ਮਾੜੀ ਨੀ ਲੜਾਈ ਹੋਈ ਸੀਗੀ ਟਰਾਲੀ ਤੋਂ, ਵੀ ਇਹਨਾਂ ਨੂੰ ਕਿਹਾ ਕਿ ਟਰਾਲੀ ਲੰਘਣੀ ਹੈ ਸਾਡੀ ਤੇ ਇੱਕ ਸਾਈਡ ਤੇ ਕਰ ਲਓ, ਸਾਡਾ ਪਲਾਟ ਸਾਹਮਣੇ ਬਣਦਾ ਪਿਆ, ਇਹ ਪਲਾਟ ਗਿਆ ਵਿਕ। ਤੇ ਇਹਨਾਂ ਨੂੰ ਇੰਨੀ ਗੱਲ ਕੀਤੀ ਤੇ ਇਹ ਅੱਗੋਂ ਇਹ ਲੜਨ ਨੂੰ ਪੈ ਗਏ। ਤੇ ਡੇਢ ਦੋ ਮਹੀਨਾ ਹੋ ਗਿਆ, ਮੈਂ ਫਿਰ ਇਹਨਾਂ ਨੂੰ ਨਾ ਘੱਲੂਘਾਰੇ ਦੇ ਉੱਤੇ ਥਾਣੇ ਰਿਪੋਰਟ ਵੀ ਦਿੱਤੀ ਆ, ਪਰ ਕੋਈ ਪੈਰਵਾਈ ਨਹੀਂ ਹੋਈ ਕਿਉਂਕਿ ਉਹ ਉੱਥੇ ਬਿਜ਼ੀ ਹੋਣ ਦੇ ਚੱਕਰਾਂ ਦੇ ਵਿੱਚ ਥਾਣੇ ਵਾਲਿਆਂ ਨੇ। ਤੇ ਮੈਂ ਕਿਹਾ ਚਲੋ ਕੋਈ ਨਹੀਂ, ਬੱਚਾ ਮੇਰਾ ਵੀ ਛੋਟਾ, ਮੈਂ ਨਿੱਕੀ ਜਿਹੀ ਗੱਲ ਹੈ ਛੱਡ ਦਿੰਦੀ ਹਾਂ। ਅਬ ਮੈਂ ਕੋਈ ਗੱਲ ਨਹੀਂ ਕੀਤੀ ਇਹਨਾਂ ਨਾਲ, ਮੈਂ ਛੱਡਤੀ, ਚੁੱਪ ਕਰਕੇ ਬਹਿ ਗਈ ਆਪਣੇ ਘਰ। ਹੁਣ ਡੇਢ ਦੋ ਮਹੀਨੇ ਬਾਅਦ ਆਪਣਾ ਆਏ ਆ, ਘਰੇ ਆਣ ਕੇ ਥੱਲੇ ਸਾਰੇ ਵੱਟੇ ਇੱਟੇ ਚਲਾਏ ਇਹਨਾਂ ਨੇ ਬਦਮਾਸ਼ਾਂ ਵਾਂਗੂ, ਕਿਰਪਾਨਾਂ, ਹਥਿਆਰ ਸਾਰਾ ਕੁਝ ਲੈ ਕੇ ਆਏ ਆ। ਉੱਤੇ ਚੜ੍ਹ ਗਏ ਆ, ਚੜ੍ਹ ਕੇ ਤੇ ਮੈਂ ਇਕੱਲੀ ਸੀਗੀ, ਜਿਹਦੇ ਵਿੱਚ ਇਹਨਾਂ ਨੇ ਆਪਣਾ ਇਹ ਅਲਮਾਰੀ ਅਲਮੂਰੀ ਤੋੜ ਕੇ, ਸਾਡਾ ਸਾਰ ਦਾ ਥੱਲੇ ਦਾ ਗੇਟ ਲੋਹੇ ਦਾ ਤੋੜ ਕੇ ਇੱਟਾਂ ਮਾਰੀਆਂ ਤੀਜੀ ਮੰਜ਼ਲ ਤੱਕ ਇੱਟਾਂ ਵਾਈਆਂ। ਤੇ ਮੈਂ ਬਚਾਅ ਦੇ ਚੱਕਰ ਦੇ ਵਿੱਚ ਨਾ ਆਪਣਾ ਤੀਜੀ ਮੰਜ਼ਲ 'ਚ ਆ ਕੇ ਆਪਣਾ ਮੋਂਟੀ ਵਾਲਾ ਗੇਟ ਮਾਰ ਲਿਆ ਹੈਗਾ ਵਾ। ਤੇ ਹਾਂਜੀ, ਬੰਦੇ ਹੈਗੇ ਆ ਆਪਣੇ ਗਵਾਂਢੀ ਸਾਡੇ, ਕਾਲਾ ਵਾ, ਰਾਜਾ ਵਾ ਤੇ ਲਵ ਹੈਗਾ ਵਾ ਮੁੰਡਾ, ਤੇ ਨਾਲ ਉਹਨਾਂ ਦੇ ਨਾਲ 8-10 ਬੰਦੇ ਹੋਰ ਆਏ ਸੀਗੇ।
ਹਾਂਜੀ, ਨਾਮ ਦੱਸੋ।
ਮੇਰਾ ਨਾਮ ਹਰਪ੍ਰੀਤ ਕੌਰ ਹੈ।
ਕਿੱਥੇ ਰਹਿੰਦੇ ਹੋ?
ਮਰੱਬੇ ਵਾਲੀ ਗਲੀ, ਤਰਨਤਾਰਨ ਰੋਡ।
ਕੀ ਮਾਮਲਾ ਹੈ?
ਮੇਰਾ ਮਾਮਲਾ ਇਹ ਕਿ ਇੱਕ ਮਾੜੀ ਨੀ ਲੜਾਈ ਹੋਈ ਸੀਗੀ ਟਰਾਲੀ ਤੋਂ, ਵੀ ਇਹਨਾਂ ਨੂੰ ਕਿਹਾ ਕਿ ਟਰਾਲੀ ਲੰਘਣੀ ਹੈ ਸਾਡੀ ਤੇ ਇੱਕ ਸਾਈਡ ਤੇ ਕਰ ਲਓ, ਸਾਡਾ ਪਲਾਟ ਸਾਹਮਣੇ ਬਣਦਾ ਪਿਆ, ਇਹ ਪਲਾਟ ਗਿਆ ਵਿਕ। ਤੇ ਇਹਨਾਂ ਨੂੰ ਇੰਨੀ ਗੱਲ ਕੀਤੀ ਤੇ ਇਹ ਅੱਗੋਂ ਇਹ ਲੜਨ ਨੂੰ ਪੈ ਗਏ। ਤੇ ਡੇਢ ਦੋ ਮਹੀਨਾ ਹੋ ਗਿਆ, ਮੈਂ ਫਿਰ ਇਹਨਾਂ ਨੂੰ ਨਾ ਘੱਲੂਘਾਰੇ ਦੇ ਉੱਤੇ ਥਾਣੇ ਰਿਪੋਰਟ ਵੀ ਦਿੱਤੀ ਆ, ਪਰ ਕੋਈ ਪੈਰਵਾਈ ਨਹੀਂ ਹੋਈ ਕਿਉਂਕਿ ਉਹ ਉੱਥੇ ਬਿਜ਼ੀ ਹੋਣ ਦੇ ਚੱਕਰਾਂ ਦੇ ਵਿੱਚ ਥਾਣੇ ਵਾਲਿਆਂ ਨੇ। ਤੇ ਮੈਂ ਕਿਹਾ ਚਲੋ ਕੋਈ ਨਹੀਂ, ਬੱਚਾ ਮੇਰਾ ਵੀ ਛੋਟਾ, ਮੈਂ ਨਿੱਕੀ ਜਿਹੀ ਗੱਲ ਹੈ ਛੱਡ ਦਿੰਦੀ ਹਾਂ। ਅਬ ਮੈਂ ਕੋਈ ਗੱਲ ਨਹੀਂ ਕੀਤੀ ਇਹਨਾਂ ਨਾਲ, ਮੈਂ ਛੱਡਤੀ, ਚੁੱਪ ਕਰਕੇ ਬਹਿ ਗਈ ਆਪਣੇ ਘਰ। ਹੁਣ ਡੇਢ ਦੋ ਮਹੀਨੇ ਬਾਅਦ ਆਪਣਾ ਆਏ ਆ, ਘਰੇ ਆਣ ਕੇ ਥੱਲੇ ਸਾਰੇ ਵੱਟੇ ਇੱਟੇ ਚਲਾਏ ਇਹਨਾਂ ਨੇ ਬਦਮਾਸ਼ਾਂ ਵਾਂਗੂ, ਕਿਰਪਾਨਾਂ, ਹਥਿਆਰ ਸਾਰਾ ਕੁਝ ਲੈ ਕੇ ਆਏ ਆ। ਉੱਤੇ ਚੜ੍ਹ ਗਏ ਆ, ਚੜ੍ਹ ਕੇ ਤੇ ਮੈਂ ਇਕੱਲੀ ਸੀਗੀ, ਜਿਹਦੇ ਵਿੱਚ ਇਹਨਾਂ ਨੇ ਆਪਣਾ ਇਹ ਅਲਮਾਰੀ ਅਲਮੂਰੀ ਤੋੜ ਕੇ, ਸਾਡਾ ਸਾਰ ਦਾ ਥੱਲੇ ਦਾ ਗੇਟ ਲੋਹੇ ਦਾ ਤੋੜ ਕੇ ਇੱਟਾਂ ਮਾਰੀਆਂ, ਇੱਟਾਂ ਮਾਰ ਕੇ ਤੀਜੀ ਮੰਜ਼ਲ ਤੱਕ ਇੱਟਾਂ ਵਾਈਆਂ। ਤੇ ਮੈਂ ਬਚਾਅ ਦੇ ਚੱਕਰ ਦੇ ਵਿੱਚ ਨਾ ਆਪਣਾ ਤੀਜੀ ਮੰਜ਼ਲ 'ਚ ਆ ਕੇ ਆਪਣਾ ਮੋਂਟੀ ਵਾਲਾ ਗੇਟ ਮਾਰ ਲਿਆ ਹੈਗਾ ਵਾ। ਤੇ ਹਾਂਜੀ, ਬੰਦੇ ਹੈਗੇ ਆ ਆਪਣੇ ਗਵਾਂਢੀ ਸਾਡੇ, ਕਾਲਾ ਵਾ, ਰਾਜਾ ਵਾ ਤੇ ਲਵ ਹੈਗਾ ਵਾ ਮੁੰਡਾ, ਤੇ ਨਾਲ ਉਹਨਾਂ ਦੇ ਨਾਲ 8-10 ਬੰਦੇ ਹੋਰ ਆਏ ਸੀਗੇ।
ਕਿਹੜੇ ਬੰਦੇ? ਤੁਹਾਡੇ ਪਰਿਵਾਰ ਚ ਕੌਣ?
ਮੇਰੇ ਹਸਬੰਡ ਦੀ ਡੈਥ ਹੋ ਚੁੱਕੀ ਆ, ਮੇਰਾ ਬੇਟਾ ਕੱਲਾ ਕੱਲਾ ਵਾ ਤੇ ਬਹੁਤ ਛੋਟਾ ਬੇਟਾ, ਹੁਣੇ ਉਹਨੇ ਪਲੱਸ 2 ਦੇ ਪੇਪਰ ਦਿੱਤੇ, ਉਹ ਗਿਆ ਸੀ ਚੰਡੀਗੜ੍ਹ, ਉਹ ਕੱਲ੍ਹ ਹੀ ਆਇਆ ਹਾਲੀ ਵਿਚਾਰਾ ਬਾਹਰੋਂ। ਤੇ ਇਹਨਾਂ ਨੇ ਤਾਂਘ ਰੱਖੀ, ਪਤਾ ਨਹੀਂ ਕੀ ਇਹਨਾਂ ਦੇ ਮਨ 'ਚ ਹੈਗਾ ਸੀ, ਇਹਨਾਂ ਨੇ ਕੱਲ੍ਹ ਹੀ ਆਣ ਕੇ 5 ਵਜੇ, 6 ਵਜੇ ਨਾ ਤੇ ਉਹ ਵਿਚਾਰਾ ਮਾੜਾ ਨਾ ਬਾਜ਼ਾਰ ਗਿਆ ਤੇ ਰਾਤੀ 9:30 ਉਹਨੇ ਵਜੇ ਇਹਨਾਂ ਨੇ ਕਾਂਡ ਕਰ ਦਿੱਤਾ ਹੈਗਾ।
ਨੁਕਸਾਨ ਹੋਇਆ?
ਨੁਕਸਾਨ ਮੇਰਾ ਵੇਖੋ, ਪੈਸੇ ਲੈ ਗਏ ਆ, ਮੇਰਾ ਬੰਦਾ ਸਿਰ ਤੇ ਨਹੀਂ, ਮੈਂ ਮਸਾਂ ਹੀ ਆ ਮਕਾਨ ਬਣਾ ਕੇ ਵੇਚਿਆ ਸੀਗਾ ਤੇ ਹੁਣ ਸਾਹਮਣਾ ਪਲਾਟ ਲੱਗਾ ਬਣਾਉਣਾ ਸੀ, ਉਹਦੇ ਪੈਸੇ ਪਏ ਹੋਏ ਸੀਗੇ ਮੇਰੇ ਕੋਲ। ਮੇਰੇ ਕੋਲ ਸਾਰੇ ਪ੍ਰੂਫ ਹੈਗੇ ਆ, ਸਾਰੇ ਪੈਸੇ ਕੱਢ ਕੇ ਮੇਰੇ ਅੰਦਰੋਂ ਲੈ ਗਏ ਆ। ਤੇ ਇਹਨਾਂ ਨੇ ਹਥਿਆਰ ਫੜੇ ਹੋਏ ਸੀਗੇ, ਜਿਹਦੇ ਚੱਕਰ ਸਾਡੇ ਕੋਲ ਕੋਈ ਹਥਿਆਰ ਨਹੀਂ ਸੀ, ਕੋਠੇ ਤੇ ਭੱਜ ਗਏ ਮਾਂ ਪੁੱਤ। ਤੇ ਮੈਂ ਆਪਣੇ ਬੇਟੇ ਨੂੰ ਬੜੀ ਜ਼ਬਰਦਸਤੀ ਕੋਠੇ ਲੈ ਕੇ ਗਈ ਆ। 5 ਲੱਖ ਰੁਪਈਆ ਸੀਗਾ ਤੇ ਇੱਕ ਚੈਨੀ ਸੀਗੀ ਤੇ ਇੱਕ ਮੁੰਦਰੀ ਸੀਗੀ।
ਕਿੱਥੋਂ ਆਏ ਸੀ ਇੰਨੇ
ਮੇਰਾ ਪਲਾਟ ਸੇਲ ਹੋਇਆ ਵਾ 3 ਲੱਖ, ਮੈਂ ਆਪਣੇ ਭਰਾ ਕੋਲ ਉਧਾਰਾ ਫੜਿਆ ਸੀਗਾ, ਉਹਦਾ ਪਲਾਟ ਸੇਲ ਹੋਇਆ ਤੇ 2 ਲੱਖ ਰੁਪਏ ਮੇਰੇ ਕੋਲ ਆਪਣਾ ਹੈਗਾ ਸੀ ਤੇ 50,000 ਰੁਪਇਆ ਮੇਰਾ ਆਪਣਾ ਇੱਥੋਂ ਦਾ ਸੀਗਾ ਜਿਹੜਾ ਮਤਲਬ, ਤੇ ਉਹ ਪਾ ਕੇ ਮੇਰਾ 2 ਲੱਖ ਹੁੰਦਾ ਪਿਆ ਸੀਗਾ।
ਕਿੰਨੇ ਕੁ ਬੰਦੇ ਆਏ ਸੀ?
ਬੰਦੇ ਹੈਗੇ ਸੀ 10 10 12 ਬੰਦੇ ਹੈਗੇ ਸੀ।
ਹਥਿਆਰ ਕਿਹੜੇ ਕਿਹੜੇ?
ਹਥਿਆਰ ਤਿੱਖੇ ਤੇਜ਼ ਤੇਜ਼ਧਾਰ ਹਥਿਆਰ ਸੀਗੇ ਇਹਨਾਂ ਕੋਲ, ਬੇਸਬਾਲ ਵਗੈਰਾ ਜਾਂ ਕਿਰਪਾਨਾਂ, ਦਾਤਰਾਂ ਦੂਤਰਾਂ, ਸਭ ਤਿੱਖੀਆਂ ਤਲਵਾਰਾਂ ਸੀਗੀਆਂ ਇਹਨਾਂ ਕੋਲ।
ਹੋਰ ਕਿਹੜਾ ਕਿਹੜਾ ਨੁਕਸਾਨ ਕਰ ਗਿਆ ਹੋਰ?
ਨੁਕਸਾਨ ਹੈ ਵੇਖੋ ਸਾਰਾ ਸਾਡੇ ਇੱਥੇ ਗੇਟ ਗੂਟ ਭੰਨ ਗਏ ਆ ਸਾਰਾ, ਅੰਦਰੋਂ ਆਇਆ ਸੀ ਅਲਮਾਰੀ ਤੋੜ ਗਏ ਆ। ਆਹ ਵੇਖੋ ਕੋ ਸਾਰਾ ਨੁਕਸਾਨ ਕਰ ਗਏ ਆ।
ਹੁਣ ਪੁਲਿਸ ਕੋਲ ਕੀ ਮੰਗ ਕਰਦੇ? ਪੁਲਿਸ ਆਈ ਮੌਕੇ ਤੇ?
ਪੁਲਿਸ ਕਾਰਵਾਈ ਕਰੇ, ਪਰ ਪੁਲਿਸ ਨੇ ਅਜੇ ਤੱਕ ਮੇਰੀ ਕੋਈ ਕਾਰਵਾਈ ਨਹੀਂ ਕੀਤੀ। ਰਾਤ ਦੇ 10 ਵਜੇ ਦੀ ਗੱਲ ਹੋਈ ਪਈ ਆ ਤੇ ਹਜੇ ਤੱਕ ਕੋਈ ਵੀ ਇਹਨਾਂ ਦਾ ਐਕਸ਼ਨ ਨਹੀਂ ਲਿੱਤਾ ਗਿਆ। ਜਦੋਂ ਪੁਲਿਸ ਆਈ ਹੀ ਸੀ ਪੀਸੀਆਰ ਵਾਲੇ, ਇਹ ਉਨੀ ਦੇਰ ਨੂੰ ਇਹ ਭੱਜ ਕੇ ਚਲੇ ਗਏ ਸਾਰੇ ਜਣੇ ਤੇ ਮੁੜ ਕੇ ਉਹ ਗਏ ਆ ਤੇ ਨਾਲ ਹੀ ਫੇਰ ਇਹ 1:30 ਵਜੇ ਨਾਲ ਫੇਰ ਸਾਡੇ ਇੱਟਾਂ ਮਾਰੀਆਂ ਇਹਨਾਂ ਨੇ।
ਕੋਈ ਵੀਡੀਓ ਵੀਡੀਓ ਬਣਾਈ?
ਵੀਡੀਓ ਸਾਡੇ ਕੋਲ ਹੈਗੀਆਂ, ਮੇਰੇ ਕੋਲ ਵੀਡੀਓ ਸਾਰੀਆਂ, ਪ੍ਰੂਫ ਮੇਰੇ ਕੋਲ ਸਾਰੇ ਹੈਗੇ ਆ।
ਕੀ ਹੈ ਵੀਡੀਓ ਦੇ ਵਿੱਚ?
ਵੀਡੀਓ ਦੇ ਵਿੱਚ ਸਾਫ਼ ਪਤਾ ਲੱਗਦਾ ਪਿਆ ਕਿ ਇਹਨਾਂ ਨੇ ਸਾਨੂੰ ਇੱਟਾਂ ਮਾਰੀਆਂ,
ਹੈਲੋ
ਹਾਂਜੀ ਜੀ।
ਇੱਟਾਂ ਮਾਰੀਆਂ
ਹੈਲੋ।
ਇਹਨਾਂ ਨੇ, ਇੱਟਾਂ ਮਾਰੀਆਂ। ਆਹ ਵੇਖੋ,
ਦਿਖਾਈਓ ਜੀ।
ਸੀਸੀਟੀਵੀ ਦੀ ਵੀਡੀਓ ਜਾਂ ਕਿਵੇਂ?
ਇਹ ਮੈਂ ਮੋਬਾਈਲ 'ਚ ਬਣਾਈਆਂ ਹੈਗੀਆਂ, ਮੈਂ ਮੋਬਾਈਲ 'ਚ ਬਣਾਈਆਂ।
ਕਿੰਨੇ ਕੁ ਬੰਦੇ ਆਏ?
ਮੇਰੇ ਦੂਸਰੀ ਵੀਡੀਓ ਵੀ ਹੈਗੀ, ਤੁਹਾਨੂੰ ਦਿਖਾਨੀ ਆ ਮੈਂ। ਇਹ ਮੇਰਾ ਮੋਬਾਈਲ ਤੇ ਨਾ ਮੈਂ ਇਹ 'ਚੋਂ ਤੁਹਾਨੂੰ
ਆਹੋ, ਹਲੋ।
ਆਹ ਦੇਖੋ, ਇਹ ਵੇਖੋ, ਇਹ ਪੂਰੇ ਗੁੰਡਾਗਰਦੀ, ਜਿਸ ਤਰ੍ਹਾਂ ਪੂਰਾ ਗੁੰਡਾਗਰਦੀ ਕਰਦੇ। ਕਦੀ ਤੇ ਮੈਨੂੰ ਰਸਤੇ 'ਚ ਜਾਂਦੇ ਜਾਂਦੇ ਬੜੀ ਮਾੜੀ ਨਿਗਾਹ ਨਾਲ ਵੇਂਹਦੇ, ਪਰ ਮੈਂ ਕਿਹਾ ਵੀ ਬੱਚਾ ਛੋਟਾ ਵਾ, ਮੈਂ ਲੜਾਈਆਂ ਨਹੀਂ ਲੈਣੀਆਂ, ਨਾ ਮੈਂ ਲੈਣ ਜੋਗੀ ਹੈਗੀ ਆ। ਮੈਂ ਆਪਣਾ ਪਾਰਲਰ ਦਾ ਕੰਮ ਕਰਦੀ, ਆਪਣਾ ਘਰ ਦਾ ਖਰਚਾ ਚਲਾਉਂਦੀ ਹਾਂ ਬੁਟੀਕ ਕਰਕੇ। ਪਾਰਲਰ ਤੇ ਬੁਟੀਕ ਮੇਰੀ ਗੁਰਦੁਆਰੇ ਦੇ ਲਾਗੇ ਹੈਗੀ ਬਾਬਾ ਦੀ।
ਕਿੰਨੇ ਵਜੇ ਦਾ ਟਾਈਮ ਸੀ?
ਇਹ ਪਹਿਲੇ ਇਹਨਾਂ ਨੇ 9:30 10 ਵਜੇ ਦੀ ਲੜਾਈ ਕੀਤੀ ਆ ਤੇ ਰਾਤੀ, ਤੇ ਮੁੜ ਕੇ ਰਾਤੀ ਇਹਨਾਂ ਨੇ 1:30 ਵਜੇ ਨਾਲ ਫੇਰ ਇਹ ਲੜਾਈ ਕਰਨ ਵਾਸਤੇ ਆ ਗਏ ਆ।
ਰਾਤ?
ਹਾਂਜੀ, ਇਹ ਹਟੇ ਨਹੀਂ ਸਾਨੂੰ, ਮਤਲਬ ਇਹਨਾਂ ਨੇ ਇੱਥੋਂ ਨਿਕਲਣ ਦਿੱਤਾ। ਅਸੀਂ ਆਪਣੀ ਸੇਫਟੀ ਵਾਸਤੇ ਪੁਲਿਸ ਵਾਲਿਆਂ ਨੂੰ ਕਿਹਾ ਵੀ ਤੁਸੀਂ ਆਣ ਕੇ ਸਾਡੀ ਸੇਫਟੀ ਸਾਨੂੰ ਲੰਘਾ ਦਿਓ, ਅਸੀਂ ਆਪਣੀ ਮੰਮੀ ਵੱਲ ਚੱਲ ਜਾਈਏ, ਪਰ ਉਹਨਾਂ ਨੇ ਸਾਡੀ ਕੋਈ ਸੁਣਵਾਈ ਨਹੀਂ ਕੀਤੀ। ਤੇ ਜੇ ਬੇਟੇ ਨੂੰ ਮੈਂ ਮੁੰਡਿਆਂ ਭਰਾ ਦੇ ਦੋਸਤਾਂ ਨੂੰ ਨਾਲ ਲੈ ਕੇ ਬੁਲਾਇਆ ਉਹਨਾਂ ਨੂੰ ਵੀ ਜਾਓ ਥਾਣੇ ਲੈ ਕੇ ਆਓ, ਉਹਨਾਂ ਨੂੰ ਗੱਡੀ 'ਚ ਲੈ ਕੇ ਤੇ ਮੇਰੇ ਬੇਟੇ ਨੂੰ ਅੱਗੋਂ ਕਹਿੰਦੇ ਆ ਕਿ ਕੋਈ ਗੱਲ ਨਹੀਂ, ਤੁਹਾਡੇ ਇੱਥੇ ਕਿਹੜਾ ਕੁਛ ਹੋਣ ਦਿਆ ਵਾ, ਤੇ ਉਤਰ ਜਾ ਥੱਲੇ ਗੱਡੀ 'ਚ। ਉਹਨਾਂ ਨੇ ਗੱਡੀ 'ਚ ਉੱਥੋਂ ਦੂਰੋਂ ਉਤਾਰਤਾ, ਕਹਿੰਦੇ ਕੋਈ ਮੁੰਡਾ ਮੰਡੇ ਨਹੀਂ ਹੈਗੇ, ਤੁਸੀਂ ਝੂਠ ਬੋਲਦੇ ਹੋ।
ਹੋਰ ਵੀ ਡਰ ਆ ਤੁਹਾਨੂੰ? ਡਰ ਹੈ?
ਹਾਂਜੀ, ਹੈਂ,
ਜਵਾਬ ਨਹੀਂ ਦਿੱਤਾ।
ਡਰ ਹੈ ਜੀ ਤੁਹਾਨੂੰ ਉਹਨਾਂ ਦਾ?
ਹਾਂਜੀ, ਮੈਨੂੰ ਡਰ ਹੈ, ਮੇਰੇ ਬੇਟੇ ਨੂੰ ਡਰ ਹੈ। ਧਮਕੀਆਂ ਦਿੰਦੇ ਆ, ਕਹਿੰਦੇ 751 ਸਾਡੇ ਤੇ ਅੱਗੇ ਹੋਈ ਆ ਤੇ 302 ਸਾਡੇ ਤੇ ਹੋਰ ਵੀ ਹੋ ਜਾਊਗਾ, ਸਾਨੂੰ ਕੋਈ ਫਰਕ ਨਹੀਂ ਪੈਂਦਾ।
ਮੇਰੇ ਨਾਂ ਦਲਬੀਰ ਕੌਰ ਹੈ।
ਕਿੱਥੇ ਰਹਿੰਦੇ ਹੋ ਮਾਤਾ ਜੀ? ਕਿਹੜਾ ਮਹੱਲਾ ਹੈ?
ਹੁਣ ਆਹ ਹੀ ਮਹੱਲਾ ਹੈਗਾ, ਬਾਬੇ ਨੇ ਇਹ ਦਿੱਤਾ ਸੀ।
ਤੇ ਰਾਤੀ ਕੀ ਗੱਲ ਹੋਈ ਆ?
ਰਾਤ ਨੂੰ ਸਾਨੂੰ ਨਹੀਂ ਪਤਾ, ਸਾਡਾ ਦਰਵਾਜ਼ਾ ਬੰਦ ਸੀ। ਯਕਦਮ ਇੱਟੇ ਰੋੜੇ ਵੱਜੇ ਨੇ ਬਹੁਤ ਜ਼ਿਆਦਾ। ਆਹ ਸਾਰਾ ਸਾਡਾ ਸਾਰਾ ਤੋੜ ਦਿੱਤਾ ਇਹਨੇ।
ਹਾਂਜੀ।
ਆਹ ਸਾਰਾ ਦਿਸਦਾ ਪਿਆ।
ਕਿੰਨੇ ਕੁ ਬੰਦੇ ਆਏ ਸੀ?
ਬੰਦੇ ਬੁੰਦੇ ਗਿਣਤੀ ਕੋਈ ਨਹੀਂ, ਕੋਈ ਪਤਾ ਨਹੀਂ 50 ਆਏ ਕਿ 10 ਆਏ ਨਹੀਂ ਕਿ 20 ਆਏ ਨਹੀਂ। ਤੇ ਰੋਲਾ ਪਿਆ ਇੰਨਾ ਤੇ ਗਾਲ ਮੰਦਾ ਬੜਾ ਕੱਢਿਆ ਤੇ ਸਾਨੂੰ ਨਹੀਂ ਪਤਾ। ਮੈਂ ਤੁਹਾਨੂੰ ਦੱਸਾਂ, ਮੇਰੇ ਮਨ 'ਚ ਇਹ ਗੱਲ ਆ ਗਈ ਵੀ ਕੋਈ ਮੇਤਾ ਮੂਤਾ ਮਰ ਗਿਆ ਤੇ ਇਹਨਾਂ ਆ ਕੇ ਰੋਲਾ ਰਾਲਾ ਪਾਇਆ, ਪਤਾ ਨਹੀਂ ਕਿਉਂ ਮੱਲੇ ਗਲੀਆਂ ਦੇ ਵਿੱਚ ਰੋਲਾ ਪਾਈ ਬੰਦੇ। ਅਸੀਂ ਚੁੱਪ ਕਰ ਗਏ। ਅੱਛਾ, ਜੇ ਖੋਲਦੇ ਵੀ ਦਰਵਾਜ਼ਾ, ਜੇ ਖੋਲ ਵੀ ਦਿੰਦੇ ਤੇ ਇੱਟੇ ਰੋੜੇ ਵੱਜਣੇ ਆ।
ਕਿੰਨੇ ਦਾ ਟਾਈਮ ਸੀ?
ਟਾਈਮ ਕੀ ਸੀ ਭਲਾ?
ਟਾਈਮ ਪੁੱਤਰ ਕਿਹੜਾ ਆਇਆ?
ਆਹ ਹਾਂ, 9:30 ਦਾ।
ਤੇ ਲੜਾਈ ਕਿਹਨਾਂ ਨਾਲ, ਗੁਆਂਢੀਆਂ ਨਾਲ ਸੀ ਕੋਈ?
ਸਾਨੂੰ ਕਿਸੇ ਦਾ ਵੀ ਨਹੀਂ ਪਤਾ ਵੀ ਕਿਹਦੇ ਨਾਲ ਲੜਾਈ ਹੋਈ ਤੇ ਕਿਹਦੇ ਨਾਲ ਨਹੀਂ ਹੋਈ, ਸਾਨੂੰ ਨਹੀਂ ਪਤਾ। ਅਸੀਂ ਤਾਂ ਰੌਲਾ ਸੁਣਿਆ, ਇੱਟਾਂ ਬੜੀਆਂ ਪਈਆਂ, ਇਹਨਾਂ ਵੀ ਦਰਵਾਜ਼ਾ ਬੰਦ ਕਰ ਲਿਆ। ਸਾਡਾ ਦਰਵਾਜ਼ਾ ਬੰਦ ਸੀ, ਇਹਨਾਂ ਦਾ ਵੀ ਬੰਦ ਸੀ। ਫਿਰ ਮੈਂ ਆਖਿਆ ਵੀ ਖੋਲ੍ਹਣਾ ਕਿਸ ਤਰ੍ਹਾਂ? ਬੇਟੇ ਨੇ ਆਖਿਆ, ਮੰਮੀ ਨਾ ਖੋਲ੍ਹ, ਇੱਟ ਉੱਟ ਵੱਜ ਜਾਣੀ ਸਿਰ ਦੇ ਵਿੱਚ। ਅੱਛਾ, ਮੈਂ ਆਖਿਆ ਕਦ ਬੜਾ ਹੀ ਰੌਲਾ ਰਾਲਾ ਪਾਇਆ। ਇਹ ਆਹ ਦਰਵਾਜ਼ੇ ਬੰਨੇ, ਇਹ ਸਾਦੇ ਇਹਨਾਂ ਉੱਤੇ ਮਾਰਦੇ ਰਹੇ। ਆ ਤੁਹਾਨੂੰ ਆਹ ਵੇਖ ਹੀ ਲਓ, ਸਾਡੇ ਸਾਰੇ ਟੁੱਟੇ ਪੈਣਗੇ। ਆਹ ਸਾਡੇ ਪੁਲਿਸ ਪਾਸ ਮੈਨੂੰ ਨਹੀਂ ਪਤਾ, ਮੈਂ ਕਾਹਨੂੰ ਝੂਠ ਮਾਰਾਂ, ਕਿਉਂ ਅਸੀਂ ਦਰਵਾਜ਼ਾ ਹੀ ਨਹੀਂ ਖੋਲ੍ਹਿਆ ਮੁੜ ਕੇ ਡਰ।
ਪੁਲਿਸ ਆਈ ਸੀ ਮਾਤਾ ਜੀ?
ਇਹ ਕੱਲ੍ਹ ਹਰਪ੍ਰੀਤ ਕੌਰ ਮੁਰੱਬੇ ਵਾਲੀ ਗਲੀ ਦਰਖਾਸਤ ਵੀ ਸਾਡਾ ਲੜਾਈ ਝਗੜਾ ਹੋ ਰਿਹਾ ਤੇ ਰਾਤ ਇਹਨਾਂ ਨੇ ਕੋਈ 12 ਕੁ ਵਜੇ ਫੋਨ ਕੀਤਾ ਸਾਨੂੰ, 12 ਕੁ ਵਜੇ ਦੇ ਵਿੱਚ ਦਰਮਿਆਨ, ਤੇ ਅਸੀਂ ਇੱਥੇ ਗੱਡੀ ਤੇ ਗਏ ਆ ਤੇ ਉੱਥੇ ਸਾਨੂੰ ਕੋਈ ਵੀ ਗਲੀ ਦੇ ਵਿੱਚ ਕੋਈ ਬੰਦਾ, ਮਤਲਬ ਕੋਈ ਝਗੜੇ ਵਾਲਾ ਕੋਈ ਵੀ ਨਹੀਂ ਮਿਲਿਆ ਉੱਥੇ। ਤੇ ਉਹਦੀ ਗਲੀ ਦੇ ਵਿੱਚ ਇੱਟਾਂ ਰੋੜੇ ਖਿਲਰੇ ਪਏ ਸੀ ਤੇ ਉਹਦੀ ਜਾਂਚ ਪੜਤਾਲ ਕਰ ਰਹੇ ਆ ਤੇ ਜਿਨ੍ਹਾਂ ਦੇ ਨਾਲ ਝਗੜਾ ਉਹਨਾਂ ਦੇ ਘਰ ਸਵੇਰੇ ਵੀ ਰੇਡ ਕਰਕੇ ਆਏ ਆ ਤੇ ਉਹ ਘਰ ਕੋਈ ਨਹੀਂ ਮਿਲਿਆ।
ਇਹ ਸਰ, ਉਹ ਆਂਹਦੇ ਕਿ ਪੈਸੇ ਵੀ ਕੋਈ ਚੋਰੀ ਕਰਕੇ ਲੈ ਗਏ।
ਨਹੀਂ, ਪੈਸਿਆਂ ਦਾ ਕੋਈ ਨਹੀਂ ਸਾਹਮਣੇ ਚੀਜ਼ ਆਈ, ਨਹੀਂ ਇਹੋ ਜਿਹੀ।
ਕੀ ਲੜਾਈ ਵਜ੍ਹਾ ਕੀ ਦੱਸੀ ਲੜਾਈ ਦੀ?
ਹਥਿਆਰ
ਲੜਾਈ ਦੀ ਵਜ੍ਹਾ ਕੋਈ ਇਹੋ ਇਹਨਾਂ ਦੇ ਕੋਈ ਗੱਡੀ ਗੁੱਡੀ ਇੱਕ ਦੂਜੇ ਦੇ ਬੂਹੇ ਅੱਗੇ ਲਾਉਣ ਕਰਕੇ ਇਹਨਾਂ ਦੀ ਕੋਈ ਪੁਰਾਣੀ ਚੱਲ ਰਹੀ ਗੱਲਬਾਤ।
ਜੀ।
ਅੱਜ ਤੋਂ ਦੀ 2-3 ਮਹੀਨੇ ਪਹਿਲਾਂ ਕੋਈ ਸਾਡੇ ਰਿਸ਼ਤੇਦਾਰ ਆਏ ਘਰ ਦੇ ਵਿੱਚ ਤੇ ਉਹ ਗੱਡੀ ਕਿਹਾ ਸੀ ਪਰਾਂ ਕਰ ਲਿਓ ਤੇ ਉਹਨਾਂ ਨੇ ਕਿਹਾ ਵੀ ਗੱਡੀ ਅਸੀਂ ਆਪਣੇ ਬੂਹੇ ਗਾੜੀ ਖਿਲਾਰੀ ਆ। ਇਸੇ ਗੱਲ ਤੋਂ ਇਹਨਾਂ ਦੀ ਕੋਈ ਗੱਲ ਆ, ਹੋਰ ਕੋਈ ਗੱਲਬਾਤ ਨਹੀਂ ਹੈਗੀ।
ਕੋਈ ਇੱਟਾਂ ਰੋੜੇ ਚੱਲੇ ਵੈਸੇ?
ਇੱਟਾਂ ਰੋੜੇ ਉੱਥੇ ਖਿਲਰੇ ਪਏ ਸੀ ਗਲੀ ਦੇ ਵਿੱਚ ਵਿਰਲੇ ਵਿਰਲੇ ਜੇ, ਤੇ ਇਹ ਕਹਿੰਦੇ ਵੀ ਇੱਟਾਂ ਰੋੜੇ ਜਿਹੜੇ ਆ ਚੱਲੇ ਆ। ਪਰ ਸਾਨੂੰ ਰਾਤ ਅਸੀਂ ਗਏ ਹਾਂ ਕੋਈ 1-1:30 ਵਜੇ, ਸਾਨੂੰ ਤੇ ਗਲੀ ਦੇ ਵਿੱਚ ਸਭ ਦਰਵਾਜ਼ੇ ਲੋਕ ਸੁੱਤੇ ਪਏ। ਪੁੱਛਿਆ ਵੀ ਕੋਈ ਝਗੜਾ ਹੋਇਆ ਹੁਣ? ਉਹਨਾਂ ਪੁੱਛਿਆ ਇੱਕ ਦੋ ਜਣੇ, ਉਹ ਕਹਿੰਦੇ ਵੀ ਕੋਈ ਝਗੜਾ ਨਹੀਂ ਹੋਇਆ ਹੁਣ।
ਜੀ।
ਹਾਂਜੀ,
ਕੀ ਪੁਲਿਸ ਵੱਲੋਂ ਕੀਤੀ ਜਾ ਰਹੀ ਹੈ?
ਉਹ ਉਹਦੀ ਜਾਂਚ ਪੜਤਾਲ ਕਰ ਰਹੇ ਹਾਂ, ਤਫਤੀਸ਼ ਕਰ ਰਹੇ ਹਾਂ। ਜੇ ਕੋਈ ਗੱਲ ਸਾਹਮਣੇ ਆਈ ਤਾਂ ਉਹਦੇ ਬਰਖਲਾਫ ਕਾਨੂੰਨੀ ਕਾਰਵਾਈ ਕੀਤੀ ਜਾਊਗੀ।
ਕੋਈ ਦੱਸਿਆ ਉਹਨੇ ਕੋਈ ਅਲਮਾਰੀ ਵਗੈਰਾ ਕੋਈ ਭੰਨੀ ਗਈ, ਕੋਈ ਪੈਸੇ ਪੂਸੇ ਕੱਢੇ ਕੋਈ?
ਨਹੀਂ ਨਹੀਂ, ਇਹੋ ਜਿਹੀ ਕੋਈ ਗੱਲਬਾਤ ਨਹੀਂ ਆਈ ਸਾਹਮਣੇ ਜੀ। ਹਾਂਜੀ, ਨਹੀਂ ਨਹੀਂ, ਕੁਛ ਨਹੀਂ, ਨਹੀਂ ਨਹੀਂ ਨਹੀਂ
ਕੋਈ ਹਥਿਆਰ ਵਗੈਰਾ ਬੰਦਿਆਂ ਨੂੰ ਕੋਈ ਬਰਾਮਦ ਹੋਏ?
ਕੋਈ ਵੀਡੀਓ ਦਿੱਤੀ ਤੁਹਾਨੂੰ ਉਹਨਾਂ ਨੇ?
ਨਹੀਂ, ਮੈਨੂੰ ਵੀਡੀਓ ਕੋਈ ਨਹੀਂ ਦਿੱਤੀ ਹੈ ਜੀ।
ਹੁਣ ਤੁਹਾਡੇ ਵੱਲੋਂ ਕੀ ਕਾਰਵਾਈ ਕੀਤੀ ਗਈ?
ਸਾਡੇ ਵੱਲੋਂ ਕਾਰਵਾਈ ਕੀਤੀ ਹੈ ਜਿਹਦੇ ਮਤਲਬ ਜਿਹੜੇ ਜਿਨ੍ਹਾਂ ਦੇ ਬੰਦਿਆਂ ਨੇ ਬਰਖਲਾਫ ਦਰਖਾਸਤ ਦਿੱਤੀ, ਉਹਨਾਂ ਦੇ ਘਰ ਅਸੀਂ ਗਏ ਹਾਂ ਅਤੇ ਉਹ ਘਰ ਨਹੀਂ ਹੈਗੇ। ਉਹਨਾਂ ਨੂੰ ਸ਼ਾਮ ਦਾ ਟਾਈਮ ਦਿੱਤਾ ਨਾ ਅੱਜ ਵੀ ਟਾਈਮ ਨੂੰ ਇੱਥੇ ਸ਼ਾਮ ਥਾਣੇ ਆਓ, ਅਤੇ ਬੁਲਾਇਆ ਥਾਣੇ, ਦੋਵਾਂ ਪਾਰਟੀਆਂ ਨੂੰ ਵੇਖਾਂਗੇ, ਜਿਹਦੇ ਵੀ ਕੋਈ ਗਲਤੀ ਹੋਈ ਉਹ 'ਤੇ ਬਣਦੀ ਲੋੜੀਂਦੀ ਕਾਰਵਾਈ ਕੀਤੀ ਜਾਊਗੀ।